ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਨਾ ਬਿਲਾਸਪੁਰ ਰਿਆਸਤ ਤੋਂ, ਕਟੌਚ ਰਿਆਸਤ ਤੋਂ, ਵਾਹਿਗੁਰੂ, ਕਟੌਚ ਰਿਆਸਤ ਤੋਂ ਇੱਕ ਕਵੀ ਆਇਆ। ਬੜੀ ਵਿਚਾਰੇ ਦੀ ਉਹਦੀ ਹਾਲਤ ਜਿਹੜੀ ਹੈ, ਗਰੀਬੀ ਦੇ ਵਿੱਚ ਉਹਦੀ ਹਾਲਤ ਹੈ। ਹੈ ਕਵੀ, ਕਵਿਤਾਵਾਂ ਲਿਖਦਾ ਹੈ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰ ਤੇ ਕਵੀ ਰਹਿੰਦੇ ਸਨ। ਸਤਿਗੁਰੂ ਜੀ ਸ਼ਾਮਾਂ ਨੂੰ ਕਵੀ ਦਰਬਾਰ ਕਰਦੇ ਸਨ। ਉਹ ਆਇਆ, ਕੁਝ ਸਿਆਣੇ ਸਿੱਖਾਂ ਨੇ ਉਹਦੀ ਹਾਲਤ ਵੇਖ ਕੇ ਉਹਨਾਂ ਨੂੰ ਟਾਲਤਾ, ਕਿਉਂਕਿ ਹਰ ਕੋਈ ਆਪਣੇ ਆਪ ਨੂੰ ਬੜਾ ਸਿਆਣਾ ਸਮਝਦਾ, ਮੈਂ ਬੜਾ ਸਿਆਣਾ, ਮੇਰੇ ਵਰਗਾ ਕੋਈ ਹੈ ਹੀ ਨਹੀਂ। ਉਹਨਾਂ ਨੇ ਵੀ ਵੇਖਿਆ ਕਿ ਇਹ ਕੌਣ ਹੈ, ਪੁੱਛਿਆ ਤੂੰ ਕੌਣ? ਕਹਿੰਦਾ ਜੀ ਮੈਂ ਕਵੀ ਹਾਂ, ਮੈਂ ਸੁਣਿਆ ਵੀ ਗੁਰੂ ਪਾਤਸ਼ਾਹ ਮਹਾਰਾਜ ਜੀ ਕਵੀ ਦਰਬਾਰ ਕਰਦੇ ਨੇ ਤੇ ਮੈਂ ਵੀ ਆਪਣੀ ਕਵਿਤਾ ਸੁਣਾਉਣੀ ਚਾਹੁੰਦਾ ਹਾਂ। ਉਹਦੀ ਹਾਲਤ ਵੇਖ ਕੇ ਮੈਲੇ ਕੁਚੈਲੇ ਕੱਪੜੇ, ਟੁੱਟੀਆਂ ਚੱਪਲਾਂ ਪੈਰਾਂ ਦੇ ਵਿੱਚ ਪਾਈਆਂ, ਉਹਨੂੰ ਟਾਲਤਾ, ਦੱਸਿਆ ਨਾ, ਝੂਠ ਬੋਲਤਾ। ਇੱਕ ਕੋਈ ਗੁਰਸਿੱਖ ਪਿਆਰਾ ਸੀ ਬਾਣੀ ਪੜ੍ਹਨ ਵਾਲਾ, ਉਹ ਸੁਣ ਰਿਹਾ ਸੀ। ਉਹ ਅੱਗੇ ਹੋ ਕੇ ਕਹਿੰਦਾ ਨਾ, ਕਹਿੰਦਾ ਜੇ ਤੂੰ ਸਤਿਗੁਰੂ ਨੂੰ ਕਵਿਤਾ ਸੁਣਾਉਣੀ ਹੈ ਤੇ ਸ਼ਾਮਾਂ ਦੇ 4 ਵਜੇ ਸਤਿਗੁਰੂ ਜੀ ਇੱਧਰਲੇ ਪਾਸੇ ਕਵੀ ਦਰਬਾਰ ਕਰਦੇ ਨੇ, ਤੂੰ ਆ ਜਾਈਂ। ਉਹ ਕਹਿੰਦਾ ਜੀ ਸਤ ਵਚਨ। ਉਹ ਗਿਆ, ਜਦੋਂ ਸਮਾਂ ਹੋਇਆ 4 ਵਜੇ ਉਹ ਆਇਆ, ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਤੇ ਆਣ ਕੇ ਮੱਥਾ ਟੇਕਿਆ। ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਆਸਣ ਤੇ ਸੁਸ਼ੋਭਿਤ ਨੇ, ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕਰ ਰਹੇ ਨੇ। ਉਹ ਕਵੀ ਆਇਆ, ਮੱਥਾ ਟੇਕਿਆ, ਜਾਣੀ ਜਾਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ। ਕਹਿੰਦੇ ਜੀ ਤੁਸੀਂ ਕੌਣ ਹੋ? ਤੁਸੀਂ ਕੌਣ ਹੋ? ਜਿਹੜਿਆਂ ਸਿੱਖਾਂ ਨੇ ਝੂਠ ਮਾਰ ਕੇ ਪਾਸੇ ਟਾਲਤਾ ਨਾ ਉਹਨੂੰ, ਉਹਦੀ ਹਾਲਤ ਵੇਖ ਕੇ, ਕਿਉਂਕਿ ਅਸੀਂ ਲੋਕ ਵੀ ਹਾਲਤ ਹੀ ਵੇਖਦੇ ਹਾਂ ਇਕੱਲੀ, ਕਿਸੇ ਦੇ ਅੰਦਰ ਨਹੀਂ ਵੇਖ ਸਕਦੇ ਅਸੀਂ, ਵੇਖਦੇ ਨਹੀਂ, ਵੇਖਣ ਦੀ ਕੋਸ਼ਿਸ਼ ਵੀ ਨਹੀਂ ਕਰਦੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿੰਦੇ ਤੁਸੀਂ ਕੌਣ ਹੋ? ਕਹਿੰਦਾ ਜੀ ਮੈਂ ਕਵੀ ਹਾਂ, ਕਵਿਤਾ ਲਿਖਦਾ, ਤੁਹਾਡੇ ਚਰਨਾਂ ਵਿੱਚ ਆ ਕਵਿਤਾ ਸੁਣਾਉਣੀ ਚਾਹੁੰਦਾ ਹਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਤੁਹਾਡਾ ਨਾਮ ਕੀ ਹੈ? ਉਹ ਕਹਿੰਦਾ ਜੀ ਗਰੀਬਾਂ ਦੇ ਕਾਹਦੇ ਨਾਮ ਨੇ? ਮੈਂ ਅਰਜ਼ ਕੀਤੀ ਸੀ ਜੇ ਸਾਨੂੰ ਕਿਤੇ ਮੰਗਣਾ ਆ ਜਾਏ ਗੁਰੂ ਦੇ ਦਰ ਤੋਂ, ਅਸੀਂ ਮੰਗਣਾ ਕੀ ਹੈ? ਅਸੀਂ ਕੀ ਮੰਗਦੇ ਫਿਰਦੇ ਹਾਂ, ਬਸ ਆਪਣੇ ਆਪ ਹੀ ਵੇਖ ਲਈਏ ਆਪਾਂ। ਕਹਿੰਦਾ ਜੀ ਗਰੀਬਾਂ ਦੇ ਕਾਹਦੇ ਨਾਮ ਨੇ? ਨਾਮ ਤੇ ਅਮੀਰ ਲੋਕਾਂ ਦੇ ਨੇ, ਨਾਮ ਤੇ ਵੱਡਿਆਂ ਦੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੀ ਨਹੀਂ, ਕੋਈ ਮਾਤਾ ਪਿਤਾ ਨੇ ਨਾਮ ਤੇ ਰੱਖਿਆ ਹੀ ਹੋਵੇਗਾ ਨਾ। ਕਹਿੰਦਾ ਜੀ ਮਾਤਾ ਪਿਤਾ ਨੇ ਮੇਰਾ ਨਾਮ ਰੱਖਿਆ ਸੀ ਹੰਸਰਾਜ, ਪਰ ਅੱਜ ਤੱਕ ਲੋਕਾਂ ਦੀ ਜ਼ੁਬਾਨ ਤੋਂ ਮੈਂ ਇਹ ਨਾਮ ਨਹੀਂ ਸੁਣਿਆ। ਜਦੋਂ ਵੀ ਕਿਸੇ ਨੇ ਮੈਨੂੰ ਬੁਲਾਇਆ, ਜਦੋਂ ਵੀ ਕਿਸੇ ਨੇ ਮੇਰੇ ਤੋਂ ਕਵਿਤਾ ਸੁਣਨੀ ਚਾਹੀ, ਕਹਿੰਦੇ ਓਏ ਹੰਸੂ ਕਵਿਤਾ ਹੀ ਸੁਣਾ ਦੇ, ਓਏ ਹੰਸੂ ਮੈਂ ਦੁਨੀਆ ਦੇ ਲੋਕਾਂ ਦੀ ਜ਼ੁਬਾਨ ਤੋਂ ਸੁਣਿਆ, ਪਰ ਹੰਸਰਾਜ ਕਿਸੇ ਨੇ ਨਹੀਂ ਕਿਹਾ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਖੁਸ਼ ਹੋਏ। ਕਹਿੰਦੇ, ਕਵੀ ਹੰਸਰਾਜ ਜੀ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਰਸਨਾ ਤੋਂ ਨਿਕਲੇ ਬੋਲ ਨੇ, ਇਤਿਹਾਸ ਕਹਿੰਦਾ। ਕਹਿੰਦੇ, ਕਵੀ ਹੰਸਰਾਜ ਜੀ, ਸਾਨੂੰ ਕਵਿਤਾ ਸੁਣਾਓ। ਜਦੋਂ ਇੰਨੀ ਗੱਲ ਕਹੀ ਨਾ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਕਹਿੰਦਾ, ਜੀ ਸੁਣਿਆ ਸੀ ਵੀ ਗੁਰੂ ਨਾਨਕ ਦਾ ਦਰ ਗਰੀਬ ਨਵਾਜ ਹੈ। ਦੁਨੀਆ ਦੇ ਲੋਕ ਅਮੀਰ ਨਵਾਜ਼ ਨੇ, ਪਰ ਗੁਰੂ ਨਾਨਕ ਦਾ ਦਰ ਗਰੀਬ ਨਵਾਜ਼ਾਂ ਦਾ ਹੈ। ਕਹਿੰਦਾ, ਜੀ ਮੈਂ ਸੁਣਿਆ ਸੀ ਗਰੀਬ ਨਵਾਜ਼ਾਂ ਦਾ ਦਰ ਹੈ, ਪਰ ਏਡਾ ਗਰੀਬ ਨਵਾਜ਼ ਹੋਏਗਾ ਇਹ ਨਹੀਂ ਸੀ ਪਤਾ, ਤੇ ਅੱਜ ਵੇਖ ਵੀ ਲਿਆ। ਕਹਿੰਦੇ, ਫਿਰ ਕਵਿਤਾ ਸੁਣਾ। ਉਹਨੇ ਕਵਿਤਾ ਸੁਣਾਈ, ਬੜੇ ਸਤਿਗੁਰੂ ਜੀ ਖੁਸ਼ ਹੋਏ। ਕਹਿੰਦੇ, ਇੱਕ ਹੋਰ ਸੁਣਾ। ਉਹਨੇ ਇੱਕ ਹੋਰ ਸੁਣਾਈ। ਕਹਿੰਦੇ, ਇੱਕ ਹੋਰ ਸੁਣਾ। ਉਹਨੇ ਤੀਜੀ ਵੀ ਸੁਣਾ ਦਿੱਤੀ। ਸਤਿਗੁਰੂ ਜੀ ਕਹਿੰਦੇ, ਜਿੰਨੀਆਂ ਹੈ ਨੇ ਸਾਰੀਆਂ ਸੁਣਾ ਦੇ। ਆਖੋ ਸਤਨਾਮ। ਕਹਿੰਦੇ, ਜਿੰਨੀਆਂ ਹੈ ਸਾਰੀਆਂ ਸੁਣਾ ਦੇ। ਸਵਾ ਘੰਟਾ ਉਹ ਕਵਿਤਾ ਸੁਣਦੇ ਰਹੇ, ਸਾਰੀਆਂ ਸੁਣਾ ਦਿੱਤੀਆਂ। ਤੇ ਉਹਦੀ ਨਿਮਰਤਾ ਤੇ ਸਤਿਗੁਰੂ ਜੀ ਹੁਣ ਖੁਸ਼ ਹੁੰਦੇ ਨੇ, ਉਹਦੀ ਸ਼ਰਧਾ ਤੇ ਸਤਿਗੁਰੂ ਜੀ ਖੁਸ਼ ਹੁੰਦੇ ਨੇ। ਕਹਿੰਦੇ ਆਪਣੇ ਖਜ਼ਾਨਚੀ ਨਾ ਰਾਮਚੰਦ ਨੂੰ ਸਤਿਗੁਰੂ ਜੀ ਨੇ ਬੁਲਾਇਆ। ਕਹਿੰਦੇ, ਜਾ ਖਜ਼ਾਨੇ 'ਚ ਵੇਖ ਕੇ ਆ ਕਿੰਨੀ ਮਾਇਆ ਪਈ ਹੈ। ਉਹਨੇ ਗਿਣ ਕੇ ਦੱਸੀ, ਕਹਿੰਦੇ ਜੀ 18,000 ਮੋਹਰਾਂ ਪਈਆਂ ਨੇ ਖਜ਼ਾਨੇ 'ਚ। ਕਹਿੰਦੇ ਸਾਰੀਆਂ ਚੱਕ ਲਿਆ। ਕਰਦੇ, ਕਹਿੰਦੇ ਖਜ਼ਾਨਾ ਖਾਲੀ ਕਰ ਦੇ, ਕੋਈ ਪਰਵਾਹ ਨਹੀਂ, ਸਾਰੀਆਂ ਹੀ ਚੱਕ ਲਿਆ। 18,000 ਮੋਹਰ ਸਤਿਗੁਰੂ ਜੀ ਨੇ, ਕਿਉਂਕਿ ਆਪਾਂ ਕੇਵਲ ਸੁਣਦੇ ਹਾਂ, ਅਮਲ ਨਹੀਂ ਸਾਡਾ। ਆਪਾਂ ਕੇਵਲ ਸੁਣ ਕੇ ਛੱਡ ਦਿੰਦੇ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਪਰ ਸਤਿਗੁਰੂ ਜੀ ਨੇ ਪ੍ਰਤੱਖ ਕਰਕੇ ਦਿਖਾਇਆ। ਕਹਿੰਦੇ ਸਾਰੀਆਂ ਚੱਕ ਲਿਆ, ਸਾਰੀਆਂ ਮੋਹਰਾਂ ਚੱਕ ਲਿਆਂਦੀਆਂ। ਕਵੀ ਹੰਸਰਾਜ ਨੂੰ ਕਹਿੰਦੇ, ਚੱਕ, ਤੇਰੀਆਂ ਨੇ ਸਾਰੀਆਂ, ਲੈ ਜਾ। ਉਹ ਕਹਿੰਦਾ, ਸਤਿਗੁਰੂ ਜੀ, ਇੰਨਾ ਤਾਂ ਮੇਰਾ ਘਰ ਹੀ ਨਹੀਂ ਵੱਡਾ, ਇੰਨੀਆਂ ਮੋਹਰਾਂ ਮੈਂ ਕਿੱਥੇ ਸੰਭਾਲਾਂਗਾ, ਮੈਨੂੰ ਤਾਂ ਪੰਜ ਚਾਰ ਮੋਹਰਾਂ ਦੇ ਦਿਓ, ਮੇਰੀ ਜ਼ਿੰਦਗੀ ਨਿਕਲ ਜਾਏਗੀ। ਕਹਿੰਦੇ ਨਹੀਂ, ਪੰਜ ਚਾਰ ਨਹੀਂ, ਸਾਰੀਆਂ ਤੇਰੀਆਂ ਨੇ, ਲੈ ਜਾ ਚੁੱਕ ਕੇ। ਕਹਿੰਦੇ ਵੀ ਏਦਾਂ ਕਰੋ, ਜਿਹੜਾ ਗਵਾਲੀਅਰ ਦੇ ਸੰਗਤ ਨੇ ਹਾਥੀ ਦਿੱਤਾ ਸੀ ਨਾ, ਸਮੇਤ ਪਾਲਕੀ, ਉਹ ਵੀ ਲੈ ਕੇ ਆਓ। ਉਹ ਵੀ ਹਾਜ਼ਰ ਹੋ ਗਿਆ। ਕਹਿੰਦੇ ਹੁਣ 11 ਸਿੰਘ ਘੋੜ ਸਵਾਰ ਜਾਓ ਨਾਲ, ਨਗਾਰਾ ਫਿੱਟ ਕਰੋ। ਕਹਿੰਦੇ ਹਾਥੀ ਦੇ ਉੱਪਰ ਜਿਹੜੀ ਪਾਲਕੀ ਸਜਾਈ ਆ, ਕਵੀ ਹੰਸਰਾਜ ਨੂੰ ਉੱਪਰ ਬਿਠਾਓ, 11 ਘੋੜ ਸਵਾਰ ਸਿੰਘ ਅੱਗੇ ਅੱਗੇ, ਖਜ਼ਾਨਾ ਸਾਰਾ ਲੱਦ ਲਵੋ ਘੋੜਿਆਂ ਤੇ, ਨਗਾਰਾ ਕਰ ਲਓ ਫਿੱਟ, ਨਗਾਰਾ ਵੱਜਦਾ ਜਾਵੇ। ਕਹਿੰਦੇ ਇਹਦੇ ਘਰ ਤੱਕ ਇਹਨੂੰ ਛੱਡ ਕੇ ਆਓ। ਆਖੋ ਸਤਨਾਮ। ਉਹਦੀਆਂ ਧਾਹਾਂ ਨਿਕਲ ਗਈਆਂ, ਸਤਿਗੁਰੂ ਜੀ, ਏਡੇ ਗਰੀਬ ਨਵਾਜ਼ ਤੁਸੀਂ? ਕਹਿੰਦਾ, ਸਤਿਗੁਰੂ ਜੀ, ਇੱਕ ਬੇਨਤੀ ਹੈ, ਹੁਣ ਜਿਹੜੀ ਮੈਂ ਗੱਲ ਕਰਨ ਲੱਗਿਆ ਸੀ, ਸਾਨੂੰ ਮੰਗਣਾ ਕਿਤੇ ਆ ਜਾਵੇ ਗੁਰੂ ਦੇ ਦਰ ਤੋਂ।
ਅਸੀਂ ਤੇ ਕਹਿੰਦੇ ਸਤਿਗੁਰੂ ਜੀ ਫਲਾਣੇ ਨੂੰ ਸੁੱਟ ਦੇ ਥੱਲੇ, ਧਮਕੇ ਨੂੰ ਸੁੱਟ ਦੇ ਥੱਲੇ, ਸਾਡੇ ਕੋਲ ਤੇ ਆਹ ਕੁਝ ਰਹਿ ਗਿਆ ਪਿਆਰੇ। ਗੁੱਸਾ ਨਾ ਕਰਿਓ ਕੋਈ, ਸੱਚ ਹੈ, ਕੌੜਾ ਸੱਚ ਅੱਜ ਦਾ। ਦਵਾਈ ਹਮੇਸ਼ਾ ਕੌੜੀ ਹੁੰਦੀ ਹੈ ਪਿਆਰਿਓ। ਕਹਿੰਦਾ ਸਤਿਗੁਰੂ ਜੀ ਇੱਕ ਚੀਜ਼ ਦੇ ਦਿਓ, ਇੱਕ ਬੇਨਤੀ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਬੋਲ। ਕਹਿੰਦਾ ਜੀ ਇੱਕ ਚੀਜ਼ ਚਾਹੀਦੀ ਹੈ, ਮੰਗ ਕੇ ਲੈਣੀ ਹੈ ਤੁਹਾਡੇ ਤੋਂ। ਹੁਣ ਜਿਹੜੇ ਮੇਰੇ ਵਰਗੇ ਸੀ ਨਾ, ਉਹ ਕਹਿੰਦੇ ਆ ਗਿਆ ਨਾ ਆਪਣੀ ਔਕਾਤ ਤੇ। ਸਤਿਗੁਰੂ ਜੀ ਨੇ ਸਾਰਾ ਖਜ਼ਾਨਾ ਖਾਲੀ ਕਰ ਦਿੱਤਾ, ਏਡਾ ਕੀਮਤੀ ਹਾਥੀ ਸਮੇਤ ਪਾਲਕੀ ਦਿੱਤਾ, 11 ਘੋੜਸਵਾਰ ਨਾਲ ਭੇਜ ਰਹੇ ਨੇ, ਨਗਾਰਾ ਫਿੱਟ ਕਰਕੇ। ਕਹਿੰਦੇ ਹਾਲੇ ਵੀ ਮੰਗਣ ਦੀ ਕੋਈ ਗੱਲ ਬਾਕੀ ਰਹਿ ਗਈ, ਪਰ ਕੌਣ ਜਾਣੇ ਉਹਨੇ ਮੰਗਣਾ ਕੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿੰਦੇ ਮੂੰਹੋਂ ਬੋਲ ਤੇ ਸਹੀ ਇੱਕ ਵਾਰ, ਕੀ ਮੰਗਣਾ ਚਾਹੁੰਦਾ? ਕਹਿੰਦਾ ਸਤਿਗੁਰੂ ਜੀ ਸਾਰੀਆਂ ਮੋਹਰਾਂ ਤੁਸੀਂ ਦਿੱਤੀਆਂ, ਮੈਂ ਤੁਹਾਡੇ ਤੋਂ ਮੰਗੀਆਂ ਨਹੀਂ। ਗੁਰੂ ਪਾਤਸ਼ਾਹ ਕਹਿੰਦੇ ਹਾਂ ਬਿਲਕੁਲ ਸਹੀ ਹੈ। ਕਹਿੰਦਾ ਜੀ ਹਾਥੀ ਤੁਸੀਂ ਆਪਣੀ ਮਰਜ਼ੀ ਨਾਲ ਦਿੱਤਾ, ਮੈਂ ਨਹੀਂ ਮੰਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹ ਵੀ ਠੀਕ ਹੈ। ਕਹਿੰਦਾ ਜੀ ਇਹ 11 ਘੋੜਸਵਾਰ ਖਜ਼ਾਨਾ ਲੱਦ ਕੇ ਤੁਸੀਂ ਭੇਜ ਰਹੇ ਹੋ, ਮੈਂ ਨਹੀਂ ਮੰਗਿਆ। ਆਹ ਨਗਾਰਾ ਫਿੱਟ ਕਰਕੇ ਨਾਲ ਤੁਸੀਂ ਭੇਜ ਰਹੇ ਹੋ, ਮੈਂ ਨਹੀਂ ਮੰਗਿਆ। ਕਹਿੰਦੇ ਫਿਰ ਤੂੰ ਮੰਗਣਾ ਕੀ ਹੈ? ਕਹਿੰਦਾ ਬਸ ਤੁਹਾਡਿਆਂ ਚਰਨਾਂ 'ਚ ਮੈਨੂੰ ਥੋੜ੍ਹੀ ਜਿਹੀ ਥਾਂ ਮਿਲ ਜੇ। ਆਖੋ ਸਤਨਾਮ। ਤੁਹਾਡਿਆਂ ਚਰਨਾਂ 'ਚ ਮੈਨੂੰ ਥੋੜ੍ਹੀ ਜਿਹੀ ਥਾਂ ਮਿਲ ਜੇ, ਮੈਨੂੰ ਕੁਝ ਨਹੀਂ ਚਾਹੀਦਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਆਪਣੇ ਸਿੰਘਾਸਣ ਤੋਂ ਉੱਠਦੇ ਨੇ, ਕਵੀ ਹੰਸਰਾਜ ਨੂੰ ਫੜ ਕੇ ਨਾ ਬਾਹਾਂ ਤੋਂ ਆਪਣੀ ਛਾਤੀ ਨਾਲ ਘੁੱਟ ਕੇ ਲਾ ਲਿਆ। ਅੱਜ ਵੀ ਜਾਓ ਸਤਿਗੁਰਾਂ ਦੇ ਜਿੱਥੇ ਕਵੀਆਂ ਦੀ ਲਿਸਟ ਲੱਗੀ ਹੈ ਨਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉੱਥੇ ਕਵੀ ਹੰਸਰਾਜ ਦਾ ਨਾਮ ਅੱਜ ਵੀ ਬੋਲਦਾ ਹੈ। ਕਿਉਂਕਿ ਮੰਗਣਾ ਆ ਗਿਆ ਸੀ, ਮੰਗਣਾ ਕੀ ਹੈ ਗੁਰੂ ਦੇ ਦਰ ਤੋਂ? ਇਹੀ ਕੁਝ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਾਨੂੰ ਸਮਝਾ ਰਹੇ ਨੇ। ਕਹਿੰਦੇ ਸੁਣ ਸੁਣ ਜੀਵਾ ਤੇਰੀ ਬਾਣੀ, ਐਸੀ ਕਿਰਪਾ ਕਰ ਦਿਓ ਤੇਰੇ ਚਰਨਾਂ ਵਿੱਚ ਅਸੀਂ ਬਹਿ ਕੇ ਤੇਰੀ ਬਾਣੀ ਸੁਣਦੇ ਰਹੀਏ, ਸਾਡੀ ਮੱਤ ਇੱਥੋਂ ਤੱਕ ਪਹੁੰਚ ਜਾਵੇ। ਅਸੀਂ ਆਪਣੀ ਮੱਤ ਨੂੰ ਅਸੀਂ ਛੱਡ ਦਈਏ, ਤੇਰੀ ਮੱਤ ਨੂੰ ਕਰ ਲਈਏ ਅਸੀਂ ਹਾਸਲ, ਤੇ ਸਾਨੂੰ ਦਾਤ ਕੀ ਦੇ। ਅਖੀਰਲੀ ਪੰਕਤੀ ਸਤਿਗੁਰੂ ਜੀ ਉਚਾਰਨ ਕਰਦੇ ਨੇ, ਕਹਿੰਦੇ ਦੋਏ ਕਰ ਜੋੜ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾ। ਜੇਕਰ ਤੂੰ ਤੁੱਟ ਪਵੇ ਮੈਂ ਦੋਨੇ ਹੱਥ ਜੋੜ ਕੇ ਤੇਰੇ ਤੋਂ ਦਾਤ ਮੰਗਦਾ। ਕਿਹੜੀ? ਸਾਸ ਸਾਸ ਨਾਨਕ ਆਰਾਧੇ ਆਠ ਪਹਿਰ ਗੁਣ ਗਾਵਾ। ਸਵਾਸ ਸਵਾਸ ਅੱਠੇ ਪਹਿਰ ਮੈਂ ਜਪਦਾ ਰਵਾਂ ਕੀ? ਸਤਨਾਮ ਸ੍ਰੀ ਵਾਹਿਗੁਰੂ। ਸੋ ਗੁਰੂ ਕਿਰਪਾ ਕਰੇ ਸਾਨੂੰ ਇਹ ਦਾਤ ਦੇ ਦੇਵੇ, ਸਾਨੂੰ ਮੰਗਣ ਦੀ ਜਾਚ ਆਵੇ, ਅਸੀਂ ਮੰਗੀਏ ਗੁਰੂ ਤੋਂ ਉਹਦਾ ਨਾਮ। ਜਦੋਂ ਉਹਦਾ ਨਾਮ ਮੰਗ ਲਿਆ, ਬਾਕੀ ਪਿਆਰੇ ਕੁਝ ਵੀ ਮੰਗਣ ਦੀ ਜ਼ਰੂਰਤ ਨਹੀਂ ਰਵੇਗੀ। ਸਾਰੀਆਂ ਉਹਦੀਆਂ ਦਾਤਾਂ, ਜਿੱਥੇ ਉਹ ਆਪ ਉੱਥੇ ਉਹਦੀਆਂ ਦਾਤਾਂ, ਸਾਰਾ ਕੁਝ ਹੀ ਮਿਲ ਜਾਵੇਗਾ। ਮੰਗੋ ਗੁਰੂ ਪਾਤਸ਼ਾਹ ਦੇ ਦਰ ਤੋਂ ਉਹਦਾ ਨਾਮ ਮੰਗੋ, ਸਰਬੱਤ ਦਾ ਭਲਾ ਮੰਗੋ।
ਜੇ ਜੁੜਨਾ, ਦੂਜਿਆਂ ਨੂੰ ਜੋੜਨਾ ਤੇ ਫਿਰ ਸਰਬੱਤ ਦਾ ਭਲਾ ਮੰਗੀਏ। ਗੁਰੂ ਕਿਰਪਾ ਕਰੇ ਅਸੀਂ ਆਪਣੀ ਮੱਤ ਨੂੰ ਛੱਡ ਕੇ ਗੁਰੂ ਦੀ ਮੱਤ ਨੂੰ ਧਾਰਨ ਕਰ ਲਈਏ, ਉਹਦਾ ਨਾਮ ਮੰਗੀਏ ਤੇ ਸਰਬੱਤ ਦੇ ਭਲੇ ਦੇ ਰਸਤੇ ਤੇ ਅਸੀਂ ਚੱਲੀਏ, ਕਿਉਂਕਿ ਜੇ ਅਸੀਂ ਦੂਜਿਆਂ ਦਾ ਭਲਾ ਮੰਗਾਂਗੇ, ਸਾਡਾ ਭਲਾ ਆਪਣੇ ਆਪ ਵਿੱਚ ਹੀ ਹੋ ਜਾਣਾ। ਕਿਉਂਕਿ ਸਰਬੱਤ ਵਿੱਚ ਅਸੀਂ ਆਪ ਵੀ ਆ ਗਏ, ਸਰਬੱਤ ਵਿੱਚ ਸਾਰੀ ਸੰਗਤ ਵੀ ਆ ਗਈ। ਆਪਾਂ ਰੋਜ਼ ਪੜ੍ਹਦੇ ਹਾਂ, ਸਾਰੇ ਗੱਜ ਕੇ ਬੋਲਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੁਸੀਂ ਸਾਰੇ ਮਗਰ ਬੋਲਦੇ ਹੋ ਨਾ ਨਾਲ, ਤੇ ਉਦੋਂ ਜਿਹੜਾ ਮੰਗਦਾ ਫਿਰ ਦੂਜਿਆਂ ਦਾ ਭਲਾ ਨਾਲ ਹੀ ਮੰਗਿਆ ਜਾਂਦਾ। ਸਤਿਗੁਰਾਂ ਦੀ ਪਾਵਨ ਬਾਣੀ ਦਾ ਸ਼ਬਦ ਸੂਹੀ ਰਾਗ ਦੇ ਵਿੱਚੋਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਾਵਨ ਬਾਣੀ। ਰਹਾਉ ਦੀਆਂ ਪੰਕਤੀਆਂ ਨੇ। ਸਤਿਗੁਰੂ ਜੀ ਕਹਿੰਦੇ, ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ। ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਨਿਮਾਣੀ ਨਿਤਾਣੀ ਹੋ ਕੇ ਤੇਰੇ ਦਰ ਤੇ ਆਈ ਹਾਂ। ਸਾਨੂੰ ਸਾਰਿਆਂ ਨੂੰ ਗੁਰੂ ਪਾਤਸ਼ਾਹ ਮਹਾਰਾਜ ਜੀ ਜੀਵ ਇਸਤਰੀ ਰੂਪ ਦੇ ਵਿੱਚ ਪੇਸ਼ ਕਰ ਰਹੇ ਨੇ। ਤੂੰ ਮੈਂ ਮਾਣ ਨਿਮਾਣੀ, ਮੇਰਾ ਨਿਮਾਣੀ ਦਾ ਨਿਤਾਣੀ ਦਾ ਮਾਣ ਤਾਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੇਵਲ ਤੇ ਕੇਵਲ ਆਪ ਹੀ ਹੋ। ਇਹ ਬੜੀ ਵੱਡੀ ਸਿੱਖਿਆ ਹੈ ਸਾਡੇ ਵਾਸਤੇ, ਜੇ ਅਸੀਂ ਹਾਸਲ ਕਰ ਲਈਏ, ਜੇ ਅਸੀਂ ਮਨ ਵਿੱਚ ਵਸਾ ਲਈਏ ਤਾਂ। ਅਗਲੀ ਪੰਕਤੀ ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਹਿੰਦੇ ਅਰਦਾਸ ਕਰੀਂ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾ ਤੇਰੀ ਬਾਣੀ। ਕਹਿੰਦੇ ਤੇਰੇ ਚਰਨਾਂ ਵਿੱਚ, ਤੇਰੇ ਦਰ ਤੇ ਇੱਕ ਰਜੋਈ ਹੈ, ਇੱਕ ਅਰਦਾਸ ਹੈ। ਉਹ ਕਿਹੜੀ? ਕਹਿੰਦੇ ਇੱਕ ਮਿਹਰ ਕਰਦੇ ਬਸ, ਜੇ ਸਾਨੂੰ ਵੀ ਕਿਤੇ ਮੰਗਣਾ ਆ ਜਾਵੇ ਗੁਰੂ ਦੇ ਦਰ ਤੋਂ।